ਅ, ਸੋ ਕਿਸਾਨ ਵੀਰੋ, ਅੱਜ ਅ, ਪਿੰਡ ਧਰਮਗੜ੍ਹ, ਅ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਸਰਦਾਰ ਬਲਵੀਰ ਸਿੰਘ ਜੜੀਆ, ਜਿਹੜੇ ਕਿ ਅਗਾਂਹ ਵਧੂ ਕਿਸਾਨ ਨੇ ਤੇ ਉੱਚ ਕੋਟੀ ਦੇ ਖੇਤੀ ਮਾਹਰ ਨੇਗੇ, ਅੱਜ ਉਹਨਾਂ ਦੇ ਫਾਰਮ ਦੇ ਉੱਪਰ ਆਇਆ ਤੇ ਮੇਰੇ ਨਾਲ ਸਰਦਾਰ ਹਰਜੀਤ ਸਿੰਘ ਸ਼ੇਰਪੁਰ ਮਾਜਰੀ ਤੋਂ ਨੇਗੇ, ਸਰਦਾਰ ਹਰਜੋਤ ਸਿੰਘ ਅ, ਆਪਣਾ ਅਲੀਪੁਰ ਸੰਦਲੀ ਪਿੰਡ ਤੋਂ ਨੇਗੇ, ਸਰਦਾਰ ਬਹਾਦਰ ਸਿੰਘ ਨੇਗੇ, ਇਹਨਾਂ ਦੇ ਸੁਪੁੱਤਰ ਨੇਗੇ। ਸੋ ਖੇਤੀ ਦੇ ਨਾਲ ਨਾਲ ਕਿਸਾਨ ਵੀਰੋ, ਜਿਸ ਤਰ੍ਹਾਂ ਇਹਨਾਂ ਨੇ ਆਪਦੇ ਇਸ ਤਕਰੀਬਨ ਇਹ ਮ- ਦੋ ਅ, ਕਨਾਲਾਂ, ਅੱਧਾ ਕਿੱਲਾ ਹੋਊ, ਦੋ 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 ਕਨਾਲਾਂ ਦੇ ਵਿੱਚ ਇਹਨਾਂ ਨੇ ਆਪਣੇ ਘਰ ਦੇ ਵਾਸਤੇ ਜਿਹੜੇ ਆਪਣੇ ਅ, ਫਲ ਨੇਗੇ ਉਹ ਲਾਏ ਨੇਗੇ। ਸਾਰਾ ਸਾਲ ਇਹਨਾਂ ਨੂੰ ਇੱਥੋਂ ਫਲ ਜਿਹੜੇ ਨੇਗੇ ਉਹ ਮਿਲਦੇ ਰਹਿੰਦੇ ਨੇਗੇ। ਤੇ ਜੇ ਦੇਖਿਆ ਜਾਵੇ ਕਿਸਾਨ ਵੀਰੋ, ਜਿਸ ਤਰ੍ਹਾਂ ਹਿਸਾਰ ਸੁਰਖ ਜਿਹੜੀ ਅਮਰੂਦ ਦੀ ਕਿਸਮ ਆ ਇਹ ਲਾਈ ਆ, ਹਰ ਇੱਕ ਦੇ ਇਹਨਾਂ ਨੇ ਵੱਖਰੇ ਵੱਖਰੇ ਜਿਹੜੇ ਬੋਰਡ ਲਾਏ ਨੇਗੇ। ਤੇ ਇੱਧਰ ਦੇਖੀਏ, ਨਾਲ ਇਹਨਾਂ ਨੇ ਆਪਣੀਆਂ ਫਲੀਆਂ ਜਿਹੜੀ ਅ, ਲਾਈਆਂ ਤੇ ਆਹ ਸ਼ਵੇਤਾ ਅਮਰੂਦ, ਇਹ ਵੀ ਇੱਕ ਨਵੀਂ ਕਿਸਮ ਆ, ਅ, ਇਹਨਾਂ ਨੇ ਲਿਆਂਦੀ ਆ, ਪੰਜਾਬ ਪਿੰਕ ਅਮਰੂਦ ਆ। ਸੋ ਇਹ ਜਿਹੜੀਆਂ ਵੱਖ-ਵੱਖ ਕਿਸਮਾਂ ਇਹਨਾਂ ਨੇ ਲਿਆ ਕੇ ਲਾਂਦੀ ਲਿਆ, ਅ, ਤੇ ਆ ਜਿਹੜੀ ਫਾਲਸੇ ਦੀ ਆ। ਸੋ ਇੱਕ ਹੋਰ ਸਰਦਾਰ ਬਲਵੀਰ ਸਿੰਘ ਉਹਨਾਂ ਨੇ ਕੀਤਾ ਕਿ ਆਮ ਤੌਰ ਤੇ ਕਿਸਾਨ ਵੀਰੋ, ਜਦੋਂ ਸਾਡਾ ਫਲ ਲੱਗਦਾ ਤਾਂ ਉਸ ਦੇ ਉੱਪਰ ਆਪਣੇ ਫਰੂਟ ਫਲਾਈ ਦਾ ਕਾਫੀ ਹਮਲਾ ਹੋ ਜਾਂਦਾ, ਜਿਹੜੀ ਸਾਡੀ ਗਰਮੀਆਂ ਰੁੱਤ ਦੀ ਫਸਲ ਹੁੰਦੀ ਆ ਅਮਰੂਦ ਦੀ। ਸੋ ਸਰਦਾਰ ਬਲਵੀਰ ਸਿੰਘ ਜੜੀਏ ਨੇ ਹਰ ਇੱਕ ਜਿਹੜਾ ਅਮਰੂਦ ਆ ਉਸ ਦੇ ਉੱਪਰ ਜਿਹੜੇ ਆ ਲਿਫਾਫੇ ਜਿਹੜੇ ਨੇਗੇ ਉਹ ਚਾੜ੍ਹ ਤੇ, ਤਾਂ ਕਿ ਜਿਹੜੀ ਆ ਫਰੂਟ ਫਲਾਈ ਦੀ ਮੱਖੀ ਆ ਇਹਦੇ ਵਿੱਚ ਉਹ ਪੰਕਚਰ ਕਰਕੇ ਆਂਡੇ ਨਾ ਦੇ ਸਕੇ। ਸੋ ਇਹ ਵੀ ਕਿਸਾਨ ਵੀਰੋ, ਜੇ ਆਪਣੇ ਕੋਲੇ ਦੋ, ਚਾਰ, ਪੰਜ, ਸੱਤ ਘਰ ਵਾਸਤੇ ਬੂਟੇ ਨੇ, ਇਹ ਵੀ ਇੱਕ ਤਕਨੀਕ ਵਧੀਆ। ਨਹੀਂ ਤਾਂ ਆਪਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਇੱਕ ਫਰੂਟ ਫਲਾਈ ਟਰੈਪ ਨੇਗੇ ਉਹ ਲਿਆ ਕੇ ਆਪਾਂ ਲਾ ਸਕਦੇ ਆ। ਸੋ ਇੱਧਰ ਆਪਾਂ ਹੋਰ ਵੀ ਤੁਹਾਨੂੰ ਜਿਹੜੀਆਂ ਅਮਰੂਦ ਦੀਆਂ ਕਿਸਮਾਂ ਲੱਗੀਆਂ ਨੇਗੀਆਂ, ਆ ਦੇਖੋ, ਇਹਨਾਂ ਨੇ ਆਪਣੇ ਡਰੈਗਨ ਫਰੂਟ ਇਹ ਦਰਖਤ ਦੇ ਨਾਲ ਹੀ ਲਾਇਆ ਅੰਬ ਦੇ। ਸੋ ਇਸ ਤਰ੍ਹਾਂ ਦੀ ਜਿਹੜੀ ਇਹਨਾਂ ਨੇ ਆਪਣਾ ਸਾਰੇ ਇਸ ਦੋ ਕਨਾਲ ਦੇ ਵਿੱਚ ਇਹ ਅਮਰੂਦ ਦੀ ਆਪਣੀ ਅਹ, ਪੰਜਾਬ ਐਪਲ ਵੈਰਾਈਟੀ ਆ, ਉਹ ਉਹ ਨਵੀਂ ਵੈਰਾਈਟੀ ਇਹ ਇਹ ਲਾਈ ਹੋਈ ਆ ਇਹਨਾਂ ਨੇ। ਤੇ ਇਸੇ ਤਰ੍ਹਾਂ ਇੱਥੇ ਸਟ੍ਰਾਬੇਰੀ ਵੀ ਲਾਈ ਸੀਗੀ ਪਾ ਉਹ, ਤੇ ਸਟ੍ਰਾਬੇਰੀ ਜਿਹੜੀ ਆ ਉਹ ਵੀ ਆਪਣੇ ਘਰ ਵਾਸਤੇ। ਸੋ ਇੱਧਰ ਹੋਰ ਅਮਰੂਦ ਦੀਆਂ ਜਾਪਾਨੀ ਫਾਲਾ ਜਿਹੜਾ ਇਹ ਲਾਇਆ ਹੋਇਆ। ਇਹ ਜਿਹੜਾ ਨਿੰਬੂ ਮਿੱਠਾ, ਆ ਇਹ ਨਿੰਬੂ ਮਿੱਠਾ ਦਾ ਆ, ਐਪਲ ਬੇਰ। ਐਪਲ ਬੇਰ ਦੀ ਵੀ ਖੇਤੀ ਕਾਫੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਕਿਸਾਨ ਵੀਰੋ ਪਪੂਲਰ ਹੋ ਰਹੀ ਆ। ਸੋ ਮੈਂ ਪਿੰਡ ਭਾਨਰਾ ਜ਼ਿਲ੍ਹਾ ਪਟਿਆਲੇ ਦੇ ਵਿੱਚ ਗਿਆ ਸੀ, ਉੱਥੇ ਵੀ ਇੱਕ ਕਿਸਾਨ ਨੇ ਜਿਹੜਾ ਆਪਣੀ ਇਹ ਜਿਹੜੀ ਐਪਲ ਬੇਰ ਲਾਏ ਸੀਗੇ, ਤਾਂ ਮਈ ਦੇ ਵਿੱਚ ਲਾ ਕੇ ਦਸ ਕੁ ਮਹੀਨਿਆਂ ਮਗਰੋਂ ਜਿਹੜਾ ਬੂਟਾ ਤਕਰੀਬਨ ਪੱਚੀ ਤੀਹ ਕਿਲੋ ਜਿਹੜਾ ਉਹ ਫਲ ਦੇਣਾ ਸ਼ੁਰੂ ਕਰ ਦਿੰਦਾ। ਸੋ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਜਿਹੜੇ ਫਲ ਨੇ ਆ ਨਿੰਬੂ ਦੇ ਲਾਏ ਨੇਗੇ। ਇੱਧਰ ਵੀ ਦੇਸੀ ਅੰਬ ਵੀ ਲੱਗਿਆ, ਵਿੱਚ ਅਰਬੀ ਲੱਗੀ ਆ ਤੇ ਆਹ ਗਲਦੌਦੀ ਦੇ ਬੂਟੇ ਵਿੱਚ ਲੱਗੇ ਨੇਗੇ। ਸੋ ਇਧਰਲੇ ਪਾਸੇ ਇਹ ਆਪਣਾ ਐਪਲ ਐਪਲ ਦਾ ਵੀ ਜਿਹੜਾ ਬੂਟਾ ਉਹ ਲੱਗਿਆ ਹੋਇਆ। ਸੋ ਅੰਬ ਨੂੰ ਜਿਹੜੇ ਨੇਗੇ, ਦੇਖੋ ਅੰਬ ਜਿਹੜੇ ਲੱਗੇ ਹੋਏ ਨੇਗੇ। ਸੋ ਇਧਰ ਜਿਹੜੇ ਅਮਰੂਦ ਦੇ ਜਿਹੜੇ ਆਪਣੇ ਹੋਰ ਬੂਟੇ ਵੀ ਲੱਗੇ ਨੇਗੇ ਤੇ ਇਧਰਲੇ ਪਾਸੇ ਆਪਣਾ ਪਪੀਤਾ ਤੇ ਸੇਬ ਅੰਨਾ ਜਿਹੜਾ ਉਹਦਾ ਵੀ ਬੂਟਾ ਲੱਗਿਆ। ਉਹ ਮਤਲਬ ਡੋਰਸੈਟ ਹੋਣਾ, ਇਹ ਅੰਨਾ ਵੈਰਾਈਟੀ ਹੋਣੀ ਆ, ਇਹਦਾ ਲੱਗਿਆ ਹੋਇਆ ਆ। ਐਪਲ ਆ ਜਿਹੜੇ ਆ ਪਪੀਤਾ ਕਿਸਾਨ ਵੀਰੋ ਲੱਗਿਆ ਹੋਇਆ ਬੜਾ ਵਧੀਆ। ਸੋ ਜੇ ਆਪਾਂ ਘਰ ਵਾਸਤੇ ਕਨਾਲ ਦੋ ਕਨਾਲ ਜਿੰਨੇ ਕੁ ਬੂਟੇ ਲਾ ਲਈਏ ਤਾਂ ਮੈਂ ਸਮਝਦਾ ਵੀ ਆਪਾਂ ਨੂੰ ਸਾਰਾ ਸਾਲ ਜਿਹੜਾ ਫਲ ਲਿਆਉਣ ਦੀ ਲੋੜ ਨਹੀਂ ਗੀ। ਇਸੇ ਤਰ੍ਹਾਂ ਜਿਹੜਾ ਆ ਜਿਹੜਾ ਐਪਲ ਆ, ਸਨੌਰ ਜਿਹੜੀ ਆ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਆ, ਉਹ ਵੀ ਲੱਗੀ ਹੋਈ ਆ। ਅੰਬ ਦਸਹਿਰੀ ਲੱਗੇ ਹੋਏ ਨੇਗੇ। ਸੋ ਕਾਫੀ ਇਹਨਾਂ ਨੇ ਬੂਟੇ ਜਿਹੜੇ ਆਪਣੇ ਇਧਰ ਨਿੰਬੂ ਦਾ ਬੂਟਾ ਲੱਗਿਆ ਵਿੱਚ, ਇਹਨਾਂ ਨੇ ਆਪਣੇ ਮੂੰਗੀ ਦੀ ਫਸਲ ਥੋੜੀ ਲਾਈ ਆ ਘਰ ਵਾਸਤੇ, ਇੰਨੀ ਨਹੀਂ ਮੁੱਕਦੀ ਕਿਸਾਨ ਵੀਰੋ। ਸੋ ਕੇਲੇ ਦਾ ਵੀ ਬੂਟਾ ਜਿਹੜਾ ਨਾਲ ਲੱਗਿਆ। ਇਹ ਜਿਹੜਾ ਆਪਣਾ ਲੂਚਾ ਇੱਕ ਬੂਟਾ ਜਿਹੜਾ ਲੂਚੇ ਦਾ ਵੀ ਲਾਇਆ ਹੋਇਆ ਇਹ। ਸੋ ਵਿੱਚ ਕਿਤੇ ਕਿਤੇ ਅਰਬੀ ਲੱਗੀ ਹੋਈ ਆ। ਆ ਛੋਟਾ ਪਪੀਤੇ ਦਾ ਬੂਟਾ ਹੋ ਗਿਆ, ਇਹ ਵੀ ਆਪਣੀ ਬੇਰੀ ਹੋ ਗਈ। ਤੇ ਇੱਧਰ ਆਪਣਾ ਇਹ ਆਪਣੇ ਕਾਗਜ਼ੀ ਕਿ ਦੂਜੇ ਇਹ ਨਿੰਬੂ ਬਾਰਾਮਾਸੀ ਤੇ ਇਹ ਲੱਗੇ ਨੇਗੇ। ਤੇ ਨਾਲ ਹੀ ਆਪਣੇ ਜਿਹੜੇ ਨੇਗੇ ਅਨਾਰ ਦੇ ਬੂਟੇ ਆ, ਅਨਾਰ ਲੱਗੇ ਵੀ ਹੋਏ ਨੇਗੇ। ਸੋ ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰੋ ਕਿ ਇੰਨੇ ਕੁ ਆਪਣੇ ਦੋ ਕਨਾਲ ਦੇ ਵਿੱਚ ਇਹਨਾਂ ਨੇ ਕਾਫੀ ਜਿਹੜੇ ਬੂਟੇ ਨੇਗੇ ਲਾਏ ਨੇਗੇ। ਤੇ ਆ ਆੜੂ ਦਾ ਬੂਟਾ ਤੇ ਆ ਜਿਹੜੀ ਇਹਨਾਂ ਨੇ ਸਾਰੀ ਫੈਂਸਿੰਗ ਕਰਕੇ ਜਿਹੜੇ ਆਪਣੇ ਇਹਨੂੰ ਬਚਾਉਣ ਵਾਸਤੇ ਜਾਨਵਰਾਂ ਤੋਂ ਇਹਨਾਂ ਨੇ ਵਾੜ ਕੀਤੀ ਹੋਈ ਆ। ਸੋ ਮੈਂ ਸਮਝਦਾ ਕਿਸਾਨ ਵੀਰੋ, ਸੋ ਅੰਬ ਅਮਰਪਾਲੀ ਜਿਹੜਾ ਕਿ ਇਹ ਮੈਨੂੰ ਲੱਗਦਾ ਵੀ ਤਿੰਨ ਕੁ ਸਾਲ ਦਾ ਬੂਟਾ ਹੋਣਾ ਤੇ ਤਿੰਨ ਕੁ ਸਾਲ ਦੇ ਬੂਟੇ ਦੇ ਵਿੱਚ ਇਹ ਕਾਫੀ ਅੰਬ ਜਿਹੜੇ ਨੇਗੇ ਉਹ ਲੱਗੇ ਹੋਏ ਨੇਗੇ।
ਤੇ ਅਮਰਪਾਲੀ ਜਿਹੜੀ ਹੈ ਚੰਗੀ ਕਿਸਮ ਆ, ਇਹ ਵੀ ਜਿਹੜਾ ਬੂਟਾ ਇਹਦਾ ਜ਼ਿਆਦਾ ਵਾਧਾ ਨਹੀਂਗਾ ਤੇ ਛੋਟੇ ਬੂਟੇ ਨੂੰ ਜਿਹੜਾ ਫਲ ਕਿਸਾਨ ਵੀਰੋ ਆਉਣਾ ਸ਼ੁਰੂ ਹੋ ਜਾਂਦਾ। ਸੋ ਦੇਖੋ, ਇਹਨਾਂ ਨੇ ਸਾਰੇ ਕਿਤੇ ਨਾ ਕਿਤੇ ਜਿੱਥੇ ਵੀ ਖਾਲੀ ਜਗ੍ਹਾ ਉਹ ਜ਼ਰੂਰ ਉਹਦੀ ਵਰਤੋਂ ਕੀਤੀ ਹੋਈ ਆ। ਬੇਰੀ ਦੇ ਨਾਲ ਇਹਨਾਂ ਨੇ ਆਪਣਾ ਡਰੈਗਨ ਫਰੂਟ ਇਹ ਲਾਇਆ ਹੋਇਆ। ਸੋ ਵਿੱਚੇ ਹੀ ਗੰਨਾ ਥੋੜਾ ਬਹੁਤਾ ਦੋ ਚਾਰ ਉਹ ਵੀ ਲਾਏ ਹੋਏ ਨੇਗੇ। ਸੋ ਇਸ ਤਰ੍ਹਾਂ ਕਿਸਾਨ ਵੀਰੋ ਆਪਾਂ ਜ਼ਰੂਰ ਆਪਣੇ, ਕਿਉਂਕਿ ਹੁਣ ਜੁਲਾਈ ਦੇ ਵਿੱਚ ਆਪਣੇ ਬੂਟੇ ਨੇਗੇ ਜਿਹੜੇ ਉਹ ਫਲਦਾਰ ਤੇ ਛਾਂਦਾਰ ਆਪਾਂ ਲਾਈਏ, ਜਾਂ ਆਪਣੇ ਖੇਤ ਦੇ ਵੱਟਾਂ ਤੇ ਜਾਂ ਬੰਨਿਆਂ ਦੇ ਉੱਪਰ ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਆ ਤਾਂ ਜ਼ਰੂਰ ਆਪਣੇ ਫਾਰਮ ਦੇ ਉੱਪਰ ਵੱਧ ਤੋਂ ਵੱਧ ਬੂਟੇ ਲਾਈਏ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਤਪਸ਼ ਆ, ਗਰਮੀ ਪੈ ਰਹੀ ਆ, ਉਹ ਤੋਂ ਸਾਨੂੰ ਛੁਟਕਾਰਾ ਮਿਲ ਸਕੇ ਤੇ ਮੀਂਹ ਮੂੰਹ ਪੈਣੇ ਜਿਹੜੇ ਆ ਉਹ ਰੈਗੂਲਰ ਜਿਹੜੇ ਆ ਉਹ ਸ਼ੁਰੂ ਹੋ ਜਾਣ। ਕਿਉਂਕਿ ਜਿੰਨਾ ਚਿਰ ਅਸੀਂ ਦਰਖਤ ਨਹੀਂ ਲਾਵਾਂਗੇ, ਦਰਖਤ ਹੀ ਇੱਕ ਹੱਲ ਆ ਕਿ ਜਿੰਨਾ ਸਾਡੇ ਧਰਤੀ ਦੇ ਉੱਪਰ ਦਰਖਤ ਹੋਣਗੇ ਹਰਿਆਲੀ ਹੋਊਗੀ, ਹਰਿਆਲੀ ਦੇ ਨਾਲ ਜੀਵਨ ਵੀ ਜਿਹੜਾ ਸਾਡਾ ਸੌਖਾ ਹੋਊਗਾ, ਆਕਸੀਜਨ ਤੁਹਾਨੂੰ ਜ਼ਿਆਦਾ ਮਿਲੂਗੀ ਤੇ ਉਹਦੇ ਨਾਲ ਜਿਹੜੀਆਂ ਅਲਾਮਤਾਂ ਨੇ ਗਰਮੀ ਦੀਆਂ ਤਾਂ ਉਹ ਘਟੂਗੀ ਤੇ ਜਿਹੜਾ ਸਾਡਾ ਟੈਂਪਰੇਚਰ ਆ ਉਹ ਵੀ ਘਟੂਗਾ। ਸੋ ਦੇਖੋ, ਜੇ ਥੋੜੀ ਜਿਹੀ ਗਰਮੀ ਹੁੰਦੀ ਆ ਤਾਂ ਅਸੀਂ ਕਿੰਨੇ ਏਸੀ ਚਲਾਉਣੇ ਆ, ਜੇ ਉਹੀ ਅਸੀਂ ਦਰਖਤ ਲਾਵਾਂਗੇ ਤਾਂ ਉਹਦੇ ਨਾਲ ਜਿਹੜਾ ਸਾਡਾ ਤਾਪਮਾਨ ਆ ਜਿਹੜਾ ਵਾਤਾਵਰਨ ਦਾ ਉਹ ਵੀ ਘੱਟ ਹੋਊਗਾ। ਸੋ ਬਹੁਤ ਵਧੀਆ ਲੱਗਿਆ ਅੱਜ ਸਰਦਾਰ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਫਾਰਮ ਤੇ ਆ ਕੇ। ਸੋ ਤੁਸੀਂ ਵੀ ਕਿਸਾਨ ਵੀਰੋ ਇਸ ਕਿਸਾਨ ਤੋਂ ਜਿਹੜੀ ਤੁਸੀਂ ਸੇਧ ਲੈ ਸਕਦੇ ਹੋ ਤੇ ਆਪਣੇ ਖੇਤ ਦੇ ਆਪਣੇ ਮੋਟਰ ਦੇ ਉੱਪਰ ਚਾਰ ਜਿਹੜੇ ਇਹਨਾਂ ਨੇ ਬੂਟੇ ਲਾਏ ਨੇਗੇ ਆਪਣੇ ਫਲਦਾਰ ਉਹ ਲਾ ਸਕਦੇ ਆ। ਬਹੁਤ ਬਹੁਤ ਧੰਨਵਾਦ।